ਹਾਂਜੀ ਵੀਰੇ, ਪਹੁੰਚ ਗਏ ਸੀਗੇ। ਤੇ ਦੇਖੋ ਜੀ ਸੰਗਤ ਬਾਈ ਜੀ, ਹਨਾ? ਤੇ ਸਾਡੇ ਦੀਪ।
ਪਹੁੰਚ ਗਏ ਵੀਰੇ।
ਪਹੁੰਚ ਗਏ ਜੀ।
ਕੋਈ ਵਿਚਾਰ ਵਿਚੂਰ ਤਾਂ ਨਹੀਂ ਰੱਖਣਾ?
ਕੋਈ ਵਿਚਾਰ ਨਹੀਂ।
ਵਿਚਾਰ ਤਾਂ ਬਸ ਸਾਡੇ ਕਬੂਤਰ ਉੱਡਣ ਤੋਂ, ਹੋਰ ਤਾਂ ਕੀ ਵਿਚਾਰ ਆ।
ਹਾਂ।
ਹੋਰ ਤੀਜਾ ਕੋਈ ਸ਼ੌਂਕ ਨਹੀਂ, ਆਹੀ ਸ਼ੌਂਕ ਆ।
ਜਾ ਰਹੇ ਹੁਣ। ਬਾਈ ਹੋਰੀ ਹਰਿਆਣੇ ਤੋਂ, ਦਿੱਲੀ ਤੋਂ ਯਾਰ, ਬਹੁਤ, ਹਨਾ, ਜਗ੍ਹਾ ਤੋਂ ਬੰਦੇ ਆਏ ਨੇ। ਵੀਰੇ, ਕਿੱਥੋਂ ਆਏ ਜੀ?
ਸੰਗਰੂਰ ਤੋਂ ਵੀਰੇ, ਕਾਂਝਲੇ ਪਿੰਡ ਤੋਂ।
ਕਾਂਝਲੇ ਪਿੰਡ ਤੋਂ, ਫਿਰ ਤਾਂ ਸਾਡੇ ਨਾਲ ਦੇ ਹੋ। Thank you ਵੀਰੇ। ਹਾਂਜੀ ਵੀਰੇ, ਤੇ ਪਹੁੰਚ ਚੁੱਕੇ ਸੀਗੇ ਹੁਣ ਬਾਈ ਜੀ, ਤੁਹਾਨੂੰ ਇੱਥੇ ਨਜ਼ਾਰੇ ਦਿਖਾਉਣੇ ਆ ਇੱਥੇ, ਹਨਾ। ਤੇ ਬਾਈ ਹੋਰੀ ਪਹੁੰਚੇ ਹੋਏ ਨੇ ਸਾਰੇ ਨੇ ਤਕਰੀਬਨ ਆਪਣਾ ਆਲ ਪੰਜਾਬ, ਆਲ ਹਰਿਆਣਾ ਤੇ ਸਾਰੇ ਨੇ ਆਪਣੇ, ਹਨਾ। ਤੇ ਆਪਣੀ ਵੀਰ ਹੋਰੀ ਸੁਨਾਮ ਤੋਂ ਆ ਰਹੇ ਨੇ, ਹਨਾ। ਕੀ ਹਾਲ ਆ ਜੀ? ਠੀਕ ਆ, ਵਧੀਆ। ਸਤਿ ਸ਼੍ਰੀ ਅਕਾਲ ਜੀ। ਤੇ ਦੇਖੋ ਜੀ, ਵੀਰ ਹੋਰੀ ਕਾਫੀ ਦੂਰੋਂ ਨੇ, ਮੈਂ ਪਿੱਛੇ ਪਤਾ ਕੀਤਾ ਸੀਗਾ, ਵੀਰ ਹੋਰੀ ਕਹਿੰਦੇ ਅਸੀਂ ਗੁੜਗਾਵਾਂ ਤੋਂ ਆ। ਤੇ ਗੁੜਗਾਵਾਂ ਤੋਂ ਵੀ ਆ ਸੰਗਤ, ਬਹੁਤ ਦੂਰ ਦੂਰੋਂ ਤੱਕ ਆ ਰਹੇ ਨੇ ਬੰਦੇ। ਤੇ ਕਈ ਤਾਂ ਕੁੱਤਿਆਂ ਦੀਆਂ ਦੌੜਾਂ ਵਾਲੇ ਨੇ ਤੇ ਘੋੜਿਆਂ ਵਾਲੇ ਵੀ ਇੱਥੇ ਬਹੁਤ ਨੇ, ਹਨਾ। ਤੇ ਕਬੂਤਰਾਂ ਵਾਲੇ ਵੀ ਕਾਫੀ ਵੀਰ ਨੇ, ਹਨਾ। ਤੇ ਆਪਦੀਆਂ ਖੇਡਾਂ ਨੂੰ ਮਾਨਤਾ ਦਿਵਾਉਣ ਲਈ ਅਸੀਂ ਇੱਥੇ ਪਹੁੰਚੇ ਹਾਂ। ਸੋ ਕਿਸੇ ਅਸੀਂ ਅੰਦਰ ਚੱਲਦੇ ਹਾਂ, ਇਕੱਠ ਹੈਗਾ ਬਹੁਤ ਜ਼ਿਆਦਾ ਵੱਡਾ ਵੀਰੇ, ਠੀਕ ਹੈ। ਕਿਸੇ ਸੀਨੀਅਰ ਖਿਡਾਰੀ ਨਾਲ ਗੱਲ ਕਰਕੇ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ। ਤੇ ਸੁਨਾਮ ਤੋਂ ਵੀਰੇ ਮੈਂ ਲੱਕੀ, ਤੇ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਜੀ। ਹਾਂਜੀ ਵੀਰੇ, ਓਕੇ ਜੀ।
ਮੈਂ ਬੇਨਤੀ ਕਰਦਾ ਰਘਬੀਰ ਬੈਨੀਵਾਲ ਸਾਹਿਬ ਨੂੰ, ਵਕੀਲ ਸਾਹਿਬ ਨੂੰ, ਉਹਨਾਂ ਨੂੰ ਆਪਣੇ ਟੈਕਨੀਕਲ ਜਿਹੜੇ ਐਕਟ ਆ ਉਹਨਾਂ ਬਾਰੇ ਪੂਰੀ ਨੌਲੇਜ ਹੈ ਤੇ ਪਲੀਜ਼ ਉਹਨਾਂ ਦੀ ਧਿਆਨ ਨਾਲ ਗੱਲ ਸੁਣਿਓ। ਹਾਂਜੀ, ਬੈਨੀਵਾਲ ਸਾਹਿਬ, ਆਓ ਜੀ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਫਤਿਹ ਦਾ ਜਵਾਬ ਫਤਿਹ ਨਾਲ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਬਾਈ ਜਿਹੜਾ ਇਹ ਇਕੱਠ ਹੋਇਆ ਨਾ, ਇਹ ਤੋਂ ਇਹ ਪਤਾ ਲੱਗਦਾ ਵੀ ਆਪਾਂ ਹਰ ਇੱਕ ਬੰਦੇ ਨੇ ਆਪਦੀ ਜ਼ਿੰਮੇਵਾਰੀ ਸਮਝੀ ਹੈ। ਜੇ ਹਰ ਬੰਦਾ ਜ਼ਿੰਮੇਵਾਰ ਹੋ ਕੇ, ਜ਼ਿੰਮੇਵਾਰੀ ਨੂੰ ਸਮਝ ਕੇ ਇੱਥੇ ਆਇਆ ਹੈਗਾ, ਤਾਂ ਹੀ ਆਪਣਾ ਅੱਜ ਵਾਲਾ ਕਾਰਜ ਹੈਗਾ ਜਿਹੜਾ ਇਹ ਸੰਪੂਰਨ ਚੜ੍ਹੂਗਾ। ਤੇ ਆਪਾਂ ਐਵੇਂ ਹੀ ਭਵਿੱਖ ਵਿੱਚ ਵੀ ਐਵੇਂ ਹੀ ਜ਼ਿੰਮੇਵਾਰ ਰਹਿਣਾ ਹੈਗਾ ਆਪਾਂ। ਜਿਵੇਂ ਆਪਾਂ ਆਪਣੇ WhatsApp ਗਰੁੱਪਾਂ 'ਚ ਹੈਗੇ ਜਾਂ ਬਾਜ਼ੀਆਂ ਤੇ ਜਾਂਦੇ ਆ ਕਿਤੇ ਵੀ, ਉੱਥੇ ਵੀ ਮੇਰਾ ਵੀਰ ਹਰ ਇੱਕ ਨੇ ਐਵੇਂ ਹੀ ਜ਼ਿੰਮੇਵਾਰੀ ਦਿਖਾਉਣੀ ਹੈ ਜਿਵੇਂ ਅੱਜ ਜ਼ਿੰਮੇਵਾਰੀ ਦਿਖਾਈ ਹੈਗੀ, ਤਾਂ ਕਿ ਆਪਾਂ ਪੇਟਾ ਨੂੰ ਜਾਂ ਹੋਰ ਜਿੰਨੀਆਂ ਵੀ ਕੋਈ NGO ਹੈ, ਆਪਣਾ ਭਵਿੱਖ ਵਿੱਚ ਵੀ ਕੋਈ ਨੁਕਸਾਨ ਨਾ ਕਰ ਸਕਣ, ਕਿਉਂਕਿ ਅੱਜ ਤੋਂ ਬਾਅਦ ਇਹ ਆਪਣਾ ਇਕੱਠ ਦੇਖ ਕੇ ਇਕੱਲੀ ਪੀਟਾ ਕੀ, ਬਹੁਤ ਬੁਖਲਾਹਟ ਚ ਆਉਣਗੇ।
ਕਿਉਂਕਿ ਇਹ ਇਕੱਠ ਉਹਨਾਂ ਦੀਆਂ ਨੀਂਦਾਂ ਉਡਾਊਗਾ ਤੇ ਆਪਾਂ ਮੌਕਾ ਨਹੀਂ ਦੇਣਾਗਾ ਉਹਨਾਂ ਨੂੰ ਵੀ ਆਪਾਂ ਕੋਈ ਮੌਕਾ ਦਈਏ ਉਹਨਾਂ ਨੂੰ ਤੇ ਕੱਲ੍ਹ ਨੂੰ ਉਹ ਆਪਣੇ ਖਿਲਾਫ ਅਦਾਲਤਾਂ 'ਚ ਮਜ਼ਬੂਤ ਹੋ ਸਕਣ। ਆਪਾਂ ਹਰੇਕ ਗੱਲ ਨੂੰ ਮੇਰਾ ਵੀਰ ਆਪਾਂ ਸੁਚੱਜੇ ਢੰਗ ਨਾਲ ਕਰਨਾ ਹੈ। ਗਰੁੱਪਾਂ ਦੇ ਵਿੱਚ ਚਲੋ ਜਿੱਤ ਦੀ ਖੁਸ਼ੀ ਸਾਰਿਆਂ ਨੂੰ ਹੁੰਦੀ ਹੈਗੀ, ਸਾਰੇ ਖਿਡਾਰੀ ਟੌਪ ਦੇ ਹੈਗੇ। ਮਿੱਕੀ ਗਾਮੀਆਣਾ, ਮੋਰ ਬੱਪੀਆਣਾ, ਇਹਨਾਂ ਜਿੰਨੀਆਂ ਬਾਜ਼ੀਆਂ ਕਿਸੇ ਨੇ ਨਹੀਂ ਜਿੱਤੀਆਂ ਹੋਣੀਆਂ, ਪਰ ਇਹਨਾਂ ਨੇ ਕਦੇ ਗਰੁੱਪਾਂ ਦੇ ਵਿੱਚ ਰੌਲਾ ਨਹੀਂ ਪਾਇਆ ਵੀ ਅੱਜ ਫਲਾਨੀ ਜਗ੍ਹਾ ਜਿੱਤ ਗਏ, ਅੱਜ ਇੰਨੇ ਪੈਸੇ ਜਿੱਤ ਗਏ। ਮੇਰਾ ਵੀਰ, ਗੱਲ ਥੋੜ੍ਹੀ ਜਿਹੀ ਕੌੜੀ ਹੈ, ਜਿੱਤ ਦੀ ਖੁਸ਼ੀ ਹੁੰਦੀ ਹੈ, ਪਰ ਜਿੱਤ ਦਾ ਰੌਲਾ ਨਹੀਂ ਪਾਉਣਾਗਾ ਆਪਾਂ ਜਦੋਂ ਵੀ ਕਿਤੇ ਬਾਜ਼ੀ 'ਚ ਤੁਹਾਨੂੰ ਕੋਈ ਵੀ ਇਨਾਮ ਮਿਲਦਾਗਾ। ਤੇ ਐਵੇਂ ਹੀ ਬਾਕੀ ਸਾਰੇ ਢੰਗਾਂ 'ਚ ਵੀ ਆਪਾਂ ਪੂਰੇ ਸੁਚੱਜੇ ਢੰਗ ਨਾਲ ਇਕੱਠੇ ਹੋ ਕੇ ਚੱਲਣਾ, ਜਿਵੇਂ ਅੱਜ ਆਪਣਾ ਇੱਕ ਹੈਗਾ। ਹਰੇਕ ਗੱਲ 'ਚ ਜਿਹੜੀ ਆਪਦੀ ਕੋਈ ਪਰਸਨਲ ਆਪਣੀ ਕੋਈ ਲਾਗ ਡਾਟ ਹੈ, ਉਹ ਛੱਡ ਕੇ ਸਾਰੇ ਮੇਰੇ ਵੀਰ ਇਕੱਠੇ ਹੋ ਕੇ ਜੁੜ ਕੇ ਚੱਲਾਂਗੇ, ਤਾਂ ਹੀ ਆਪਾਂ ਮਜ਼ਬੂਤ ਹੈ। ਕੱਲਾ ਇਹ ਨਹੀਂ ਵੀ ਅੱਜ ਇੱਥੇ ਇਕੱਠ ਕਰ ਲਿਆ ਤੇ ਦੁਬਾਰੇ ਆਪਾਂ ਨੂੰ ਮੁੜ ਕੇ ਜਿਹੜੇ ਵੀ ਪਿੰਡ ਚੋਂ ਆਉਣ, ਦੋ ਜਣੇ ਆਉਣ। ਲੋਕਾਂ ਨੂੰ ਰੈਲੀਆਂ ਤੇ ਲਿਆਉਣ ਵਾਸਤੇ, ਲੀਡਰਾਂ ਨੂੰ ਇਕੱਠ ਕਰਨ ਵਾਸਤੇ ਦਿਹਾੜੀ ਦੇਣੀ ਪੈਂਦੀ ਹੈ ਤੇ ਆਪਣੇ ਬੰਦੇ ਸਾਰੇ ਆਪਦੇ ਵੱਲੋਂ ਪੈਸੇ ਦੇ ਕੇ ਆਏ ਆ ਇੱਥੇ ਆਪਾਂ। ਬੋਲੇ ਸੋ ਨਿਹਾਲ। ਬਸ ਐਵੇਂ ਮੇਰਾ ਵੀਰ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰਿਆਂ ਨੇ ਏਕਾ ਰੱਖਣਾ, ਜੁੜ ਕੇ ਰਹਿਣਾ ਹੈਗਾ ਤੇ ਜੇ ਆਪਣਾ ਏਕਾ ਹੈ, ਫੇਰ ਹੀ ਆਪਣੀ ਜਿੱਤ ਹੈਗੀ। ਧੰਨਵਾਦ ਬਾਈ।
ਮੰਗ ਪੱਤਰ ਆ ਨਗਰ ਪੰਚਾਇਤ, ਠੀਕ ਹੈ ਜੀ, ਪਿੰਡ ਸਿੰਘਪੁਰਾ ਤੋਂ ਆ, ਠੀਕ ਹੈ ਜੀ। ਇੱਕ ਹੈਗਾ ਗ੍ਰਾਮ ਪੰਚਾਇਤ ਟਿੱਬੀ ਰਵਿਦਾਸਪੁਰਾ, ਬਲਾਕ ਸੁਨਾਮ ਹੈ ਇਹ। ਤੇ ਸਮੁੱਚੀ ਸੰਗਤ ਹੈ ਜੀ ਸਾਡੀ, ਠੀਕ ਹੈ ਜੀ, ਊਧਮ ਸਿੰਘ ਵਾਲਾ ਤੋਂ, ਠੀਕ ਹੈ ਵੀਰੇ। ਤੇ ਵੀਰੇ ਹੋਰੀਂ ਇਕੱਠ ਥੋੜ੍ਹਾ ਜਿਹਾ ਜ਼ਿਆਦੇ ਆ ਨਾ, ਤੇ ਸਾਰੇ ਬੈਠੇ ਨੇ ਇਸ ਕਰਕੇ ਨਾ। ਤੇ ਬਸ ਅਸੀਂ ਦੋ ਜਣੇ ਹੀ ਚੱਲੇ ਆਂਗੇ, ਠੀਕ ਹੈ ਜੀ, ਕਿਉਂਕਿ ਭੀੜ ਭੜੱਕਾ ਜ਼ਿਆਦਾ, ਇੰਨੇ ਜਣੇ ਤੋਂ ਜਾਇਆ ਨਹੀਂ ਜਾਣਾ। ਤੇ ਠੀਕ ਹੈ ਬਾਈ ਜੀ, ਅਨਿਲ ਵੀਰਾ ਜਾ ਰਿਹਾ ਹੈਗਾ ਤੇ ਫੜਾ ਕੇ ਆਣੇ ਹੈਗੇ।
ਧੰਨਵਾਦ ਕਰਦੇ ਆ। ਤੇ ਭਰਾਵੋ, ਏਕੇ ਦਾ ਸਵਾਦ ਦੇਣਾ।
ਓਕੇ ਜੀ।
ਹੁਣ ਜਿਹੜੀਆਂ ਕਮੇਟੀਆਂ ਇੱਥੇ ਚੁਣੀਆਂ ਜਾਣਗੀਆਂ ਸਾਰੇ ਜ਼ਿਲ੍ਹਿਆਂ ਦੀਆਂ, ਤੇ ਸਾਰੇ ਬੰਦੇ ਉਹਨੂੰ ਖੁਸ਼ੀ ਖੁਸ਼ੀ ਪ੍ਰਵਾਨ।